ਕਿਹਾ ਜਾਂਦਾ ਹੈ ਕਿ ਤੀਜੀ ਸੰਸਾਰ ਜੰਗ ਜੇ ਲੱਗੀ ਤਾਂ ਪਾਣੀ ਤੇ ਵਿਸ਼ੇ ਤੇ ਲੱਗੂ। ਤਾਂ ਅਸੀਂ ਪਾਣੀ ਨੂੰ ਬਚਾਉਣ ਦੀ ਔਰ ਬਚੇ ਹੋਏ ਪਾਣੀ ਨੂੰ ਵਧੀਆ ਤਰੀਕੇ ਨਾਲ ਇਸਤੇਮਾਲ ਕਰਨ ਦੀ ਟੈਕਨੋਲੋਜੀ ਜਿਹੜੀ ਹੈ ਲੇਟੈਸਟ, ਉਹਨੂੰ ਅਸੀਂ ਅਪਣਾ ਰਹੇ ਹਾਂ। ਪੰਦਰਾਂ ਐਮ ਐਲ ਡੀ ਦਾ ਇਹ ਪਲਾਂਟ ਹੈ, ਜਿਹਦੇ ਵਿੱਚ ਬਹੁਤ ਹੀ ਲੇਟੈਸਟ ਟੈਕਨੀਕ ਨਾਲ ਬਣੀਆਂ ਹੋਈਆਂ ਮਸ਼ੀਨਾਂ ਲੱਗੀਆਂ ਨੇ। ਕਿਵੇਂ ਇੱਕ ਪਾਰਟ ਨੂੰ ਇਸ ਪਲਾਂਟ ਦੇ ਲੰਗਸ ਕਿਹਾ ਜਾਂਦਾ ਹੈ, ਫੇਫੜੇ, ਜਿੱਥੋਂ ਹਵਾ, ਆਕਸੀਜਨ ਜਿਹੜੀ ਆ ਉਹ ਪਾਣੀ ਦੇ ਵਿੱਚ ਮਿਕਸ ਕੀਤੀ ਜਾਂਦੀ ਹੈ ਉਹਨੂੰ ਪਿਉਰੀਫਾਈ ਕਰਨ ਵਾਸਤੇ। ਆਮ ਤੌਰ ਤੇ ਤੁਸੀਂ ਇਹੋ ਜਿਹੇ ਪ੍ਰੈਸ ਕਾਨਫਰੰਸਾਂ ਤੇ ਘੱਟ ਹੀ ਆਉਂਦੇ ਹੋ, ਕਿਉਂਕਿ ਤੁਸੀਂ ਮਸਾਲੇਦਾਰ ਥੋੜ੍ਹੀਆਂ ਜਿਹੀਆਂ ਖਬਰਾਂ ਚਾਹੁੰਦੇ ਹੁੰਦੇ ਹੋ ਵੀ ਇਹਨੇ ਇਹਨੂੰ ਆਉ ਕਹਿਤਾ, ਉਹਨੇ ਉਹਨੂੰ ਐਂ ਕਿਉਂ ਕਿਹਾ, ਇਹਨੇ ਉਹਨੂੰ ਐਂ ਕਿਉਂ ਕਹਿਤਾ। ਪਰ ਕਿਰਪਾ ਕਰਕੇ ਜ਼ਰੂਰ ਦੇਖ ਕੇ ਜਾਇਓ, ਕਿਉਂਕਿ ਤੁਹਾਡੇ ਬੱਚਿਆਂ ਦੇ ਵੀ ਫਿਊਚਰ ਦਾ ਪਾਣੀ ਇੱਥੇ ਬਣ ਰਿਹਾ। ਮੈਂ ਜਦੋਂ ਮੈਂਬਰ ਪਾਰਲੀਮੈਂਟ ਸੀ ਤਾਂ ਸਿੰਗਾਪੁਰ ਗਵਰਨਮੈਂਟ ਵੱਲੋਂ ਇੱਕ ਵਫਦ ਲੈ ਕੇ ਜਾਇਆ ਗਿਆ ਸੀ ਸਿੰਗਾਪੁਰ। ਸਿੰਗਾਪੁਰ ਦਾ ਮਲੇਸ਼ੀਆ ਨਾਲ ਸਮਝੌਤਾ ਹੈ ਪਾਣੀ ਦਾ। ਸਿੰਗਾਪੁਰ ਕੋਲੇ ਆਪਣਾ ਪਾਣੀ ਨਹੀਂ ਹੈਗਾ। ਉਹ ਜਿਹੜਾ ਸਮਝੌਤਾ ਹੈ ਉਹ ਲਗਭਗ ਦੋ ਹਜ਼ਾਰ ਛੱਤੀ ਚ ਖਤਮ ਹੋ ਜਾਊਗਾ। ਤਾਂ ਉਹ ਆਪਣਾ ਪਾਣੀ ਬਣਾਉਣ ਤੇ ਲੱਗੇ ਹੋਏ ਨੇ, ਉਹਨੂੰ ਜ਼ੀਰੋ ਵਾਟਰ ਕਹਿੰਦੇ ਆ। ਜੇ ਤੁਸੀਂ YouTube ਤੇ ਜਾਂ Google ਤੇ ਜਾ ਕੇ ਸਰਚ ਕਰੋਗੇ ਜ਼ੀਰੋ ਵਾਟਰ, ਤਾਂ ਅਸੀਂ ਉੱਥੇ ਦੇਖਿਆ ਕਿ ਕਿਵੇਂ ਉਹ ਮੀਂਹ ਦੇ ਪਾਣੀ ਨੂੰ ਵੀ, ਸਿੰਗਾਪੁਰ ਦੇ ਵਿੱਚ ਤੁਸੀਂ ਮੀਂਹ ਦਾ ਪਾਣੀ ਜੇ ਕੋਈ ਕਿਤੇ ਦੁਕਾਨ ਤੇ ਵੀ ਖੜ ਸਾਹਮਣੇ ਆ ਤਾਂ ਤੁਸੀਂ ਉਹਨੂੰ ਖਰਾਬ ਨਹੀਂ ਕਰ ਸਕਦੇ, ਗਵਰਨਮੈਂਟ ਆਪੇ ਚੱਕ ਕੇ ਲੈ ਜਾਂਦੀ ਹੈ। ਜ਼ੀਰੋ ਵਾਟਰ ਉਹਦਾ ਨਾਮ ਹੈ। ਕਿਵੇਂ ਮਾਈਕਰੋ ਫਿਲਟਰਸ ਰਾਹੀਂ ਉਹਨੂੰ ਪੀਣ ਵਾਲਾ ਕੀਤਾ ਜਾਂਦਾ ਹੈ, ਤਾਂ ਉਹੀ ਟੈਕਨੋਲੋਜੀ ਸਾਨੂੰ ਇੱਥੇ ਲਿਆਉਣੀ ਪਊਗੀ। ਸਾਨੂੰ ਆਪਣੇ ਪਾਣੀ ਨੂੰ ਰੀ ਯੂਜ਼ ਕਰਨਾ ਪਊ, ਸਾਨੂੰ ਆਪਣੇ ਪਾਣੀ ਨੂੰ ਬਚਾਉਣਾ ਪਊ, ਸਾਨੂੰ ਆਪਣੇ ਪਾਣੀ ਨੂੰ, ਨਹਿਰੀ ਪਾਣੀ ਨੂੰ ਖੇਤਾਂ ਤੱਕ ਪਹੁੰਚਾਉਣਾ ਪਊ। ਸੋ ਅੱਜ ਪਾਣੀ ਜਿਹੜਾ ਬੜਾ ਵੱਡਾ ਮੁੱਦਾ ਹੈ ਤੇ ਅਸੀਂ ਉਹਦੇ ਤੇ ਬਿਲਕੁਲ ਸ਼ਿੱਦਤ ਨਾਲ ਬਿਨਾਂ ਕਿਸੇ ਭੇਦਭਾਵ ਤੋਂ ਲੱਗੇ ਹੋਏ ਹਾਂ। ਨਹੀਂ ਤਾਂ ਤੁਹਾਨੂੰ ਪਤਾ ਜੇ ਮੈਨੂੰ ਕੋਈ ਪੱਤਰਕਾਰ ਨੇ ਪੁੱਛਿਆ ਜੀ, ਤੁਸੀਂ ਦਰਖਤਾਂ ਬਾਰੇ, ਪਾਣੀ ਬਾਰੇ, ਕੱਸੀਆਂ ਬਾਰੇ, ਰਜਵਾਹਿਆਂ ਬਾਰੇ ਬਹੁਤ ਗੱਲਾਂ ਕਰਦੇ ਹੋ ਤੇ ਪ੍ਰੋਗਰਾਮ ਬਣਾਉਂਦੇ ਹੋ, ਸਕੀਮਾਂ ਬਣਾਉਂਦੇ ਹੋ, ਇਹਦਾ ਕਾਰਨ ਕੀ ਹੈ? ਪਹਿਲਾਂ ਤਾਂ ਕਦੇ ਕਿਸੇ ਨੇ ਕੀਤਾ ਨਹੀਂ। ਮੈਂ ਕਿਹਾ ਜੀ ਅਸਲ 'ਚ ਇਹਨਾਂ ਦੀਆਂ ਵੋਟਾਂ ਨਹੀਂ ਹੈਗੀਆਂ। ਜੇ ਕਿਤੇ ਟਾਹਲੀਆਂ ਦੀਆਂ, ਬੇਰੀਆਂ ਦੀਆਂ, ਸਫੈਦਿਆਂ ਦੀਆਂ ਵੋਟਾਂ ਬਣਾ ਦਈਏ ਤਾਂ ਵੱਡੇ ਵੱਡੇ ਲੀਡਰ ਮੈਂ ਤੁਹਾਨੂੰ ਜੱਫੀਆਂ ਪਾਉਂਦੇ ਦਿਖਾਊਂਗਾ ਦਰਖਤਾਂ ਨੂੰ ਕਿ ਤੇਰੇ ਨਾਲ ਤਾਂ ਮੇਰਾ ਬਹੁਤ ਪੁਰਾਣਾ ਨਾਤਾ ਹੈ, ਮੇਰੀ ਦਾਦੀ ਤੇਰੇ ਉੱਤੇ ਪੀਂਘ ਪਾ ਕੇ ਝੂਟਦੀ ਸੀ, ਹੈਨਾ। ਸੋ ਹਵਾ ਦੀ, ਪਾਣੀ ਦੀ ਵੋਟ ਨਹੀਂ ਹੈਗੀ, ਇਸ ਕਰਕੇ ਇਹ ਮੁੱਦਾ ਨਹੀਂ ਬਣ ਸਕਦੇ ਸੀ। ਪਰ ਆਮ ਆਦਮੀ ਪਾਰਟੀ, ਅਰਵਿੰਦ ਕੇਜਰੀਵਾਲ ਸਾਹਿਬ ਨੇ, ਭਾਵੇਂ ਉਹ ਦਿੱਲੀ ਹੋਵੇ, ਦਿੱਲੀ ਇੱਕ ਬਹੁਤ ਮੈਟਰੋ ਸਿਟੀ ਹੈ, ਕੰਜਸਟਡ ਸਿਟੀ ਹੈ, ਲੈਂਡਲੌਕ ਸਿਟੀ ਹੈ, ਉੱਥੇ ਵੀ ਪਾਣੀ ਮਾਫੀਆ ਚੱਲਦਾ, ਉੱਥੇ ਪਾਣੀ ਮਾਫੀਆ ਉਹ ਬੰਦ ਕੀਤਾ। ਫਿਰ ਐਜੂਕੇਸ਼ਨ ਵੱਲ ਆਏ, ਫਿਰ ਬਿਜਲੀ ਵੱਲ ਆਏ, ਫਿਰ ਇਨਫਰਾਸਟ੍ਰਕਚਰ ਵੱਲ ਆਏ। ਅਸੀਂ ਵੀ ਇਸ ਤੋਂ ਪਹਿਲਾਂ ਕਿ ਕ੍ਰਾਈਸਿਸ ਪੈਦਾ ਹੋਵੇ, ਸਿਆਣੇ ਕਹਿੰਦੇ ਆ ਕਿ ਇਲਾਜ ਨਾਲੋਂ ਪਰਹੇਜ਼ ਚੰਗਾ, ਅਸੀਂ ਪਹਿਲਾਂ ਹੀ ਇਹ ਤਿਆਰੀਆਂ ਕਰ ਲਈਏ। ਸੋ ਅੱਜ ਦਾ ਇਹ ਜਿਹੜਾ ਪਲਾਂਟ ਹੈ, ਮੈਂ ਸਾਰੇ ਅਫਸਰਾਂ ਨੂੰ ਵਧਾਈ ਦੇਣੀ ਚਾਹੁੰਦਾ ਕਿ ਬਿਲਕੁਲ ਲੇਟੈਸਟ ਮਾਡਲ ਹੈ, ਬਿਲਕੁਲ ਲੇਟੈਸਟ ਮਸ਼ੀਨਰੀ ਹੈ, ਨੌਜਵਾਨ ਇੰਜੀਨੀਅਰ ਨੇ ਜਿਹੜੇ ਕਿ ਲੇਟੈਸਟ ਪੜ੍ਹਾਈਆਂ ਕਰਕੇ ਆਏ ਨੇ, ਤੇ ਸਾਡੇ ਕੋਲੇ ਤਿੰਨ ਚਾਰ ਸਟੇਟਾਂ ਤੋਂ ਇਸ ਪਲਾਂਟ ਨੂੰ ਦੇਖਣ ਵਾਸਤੇ ਨੁਮਾਇੰਦੇ ਪਹੁੰਚ ਵੀ ਚੁੱਕੇ ਨੇ ਕਿ ਕਿਸ ਤਰ੍ਹਾਂ ਤੁਸੀਂ ਇਹਨੂੰ ਟਰੀਟ ਕਰਦੇ ਹੋ, ਕਿਉਂਕਿ ਹਾਲਾਂਕਿ ਪਾਣੀ ਤਾਂ ਹਰੇਕ ਸਟੇਟ 'ਚ ਹੀ ਟਰੀਟ ਹੁੰਦਾ, ਪਰ ਜਿਹੜੀ ਕੁਆਲਿਟੀ ਇੱਥੇ ਪਾਣੀ ਦੀ ਟਰੀਟ ਹੋ ਕੇ ਮਿਲਦੀ ਹੈ ਉਹ ਉਹ ਕਿਸੇ ਕੋਲੇ ਹੈ ਨਹੀਂ। ਸੋ ਮੈਂ ਵਧਾਈ ਵੀ ਦੇਣੀ ਚਾਹੁੰਦਾ ਸਾਰੇ ਪੰਜਾਬੀਆਂ ਨੂੰ ਜੋ ਤੁਹਾਡੇ ਜ਼ਰੀਏ ਸੁਣ ਰਹੇ ਨੇ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਸ੍ਰੀ ਗੁਰੂ ਨਾਨਕ ਸਾਹਿਬ ਨੇ ਜੋ ਲਿਖਿਆ ਅੱਜ ਤੋਂ ਸਦੀਆਂ ਪਹਿਲਾਂ, ਜੇ ਥੋੜਾ ਬਹੁਤ ਵੀ ਉਹਦੇ ਤੇ ਅਮਲ ਕਰ ਲਈਏ ਤਾਂ ਪਵਨ ਹਵਾ, ਹਵਾ ਨੂੰ ਗੁਰੂ ਦਾ ਦਰਜਾ, ਪਾਣੀ ਨੂੰ ਪਿਤਾ ਦਾ ਦਰਜਾ ਤੇ ਧਰਤੀ ਨੂੰ ਮਾਤਾ ਦਾ ਦਰਜਾ, ਜੇ ਕਿਤੇ ਦਰਜੇ ਕਾਇਮ ਰੱਖ ਲਈਏ ਤਾਂ ਸਾਡੇ ਵਰਗੀ ਧਰਤੀ ਕਿਤੇ ਹੋਰ ਨਹੀਂ। ਕੌਮ ਸਾਡੀ ਮਿਹਨਤੀ ਹੈ, ਕੌਮ ਵੀ ਕਿਤੇ ਹੋਰ ਹੈ ਨਹੀਂ ਇੰਨੀ ਮਿਹਨਤੀ, ਕੁਰਬਾਨੀਆਂ ਵੀ ਕਿਤੇ ਇੰਨੀਆਂ ਹੈ ਨਹੀਂ, ਸਰਬੱਤ ਦਾ ਭਲਾ ਮੰਗਣ ਵਾਲੀ ਗੁਰਬਾਣੀ ਪੜ੍ਹਨ ਵਾਲੇ ਬੰਦੇ ਆ। ਸੋ ਮੈਂ ਬਹੁਤ ਵਧਾਈ ਦੇਣੀ ਚਾਹੁੰਦਾ ਡਿਪਾਰਟਮੈਂਟ ਨੂੰ, ਮੈਂ ਵਧਾਈ ਦੇਣੀ ਚਾਹੁੰਦਾ ਕੇਜਰੀਵਾਲ ਸਾਹਿਬ ਨੂੰ, ਜਿਨ੍ਹਾਂ ਨੇ ਇਹੋ ਜਿਹੇ ਪ੍ਰੋਗਰਾਮਾਂ ਨੂੰ ਉਲੀਕਣ ਦੇ ਵਿੱਚ ਆਪਣਾ ਤਜਰਬਾ ਜਿਹੜਾ ਉਹ ਸਾਨੂੰ ਦਿੱਤਾ। ਸਿਆਣੇ ਕਹਿੰਦੇ ਆ ਕਿ ਤਜਰਬਾ ਉਹ ਕੰਘਾ ਹੈ ਜਿਹੜਾ ਬੰਦੇ ਨੂੰ ਉਦੋਂ ਮਿਲਦਾ ਜਦੋਂ ਉਹ ਗੰਜਾ ਹੋ ਜਾਂਦਾ, ਉਦੋਂ ਕੰਘੇ ਦੀ ਲੋੜ ਨਹੀਂ ਰਹਿੰਦੀ। ਇਸ ਕਰਕੇ ਕਿਸੇ ਦਾ ਤਜਰਬਾ ਵਰਤ ਕੇ ਕੰਘਾ ਉਦੋਂ ਹੀ ਹਾਸਲ ਕਰ ਲਓ ਜਦੋਂ ਤੁਹਾਡੇ ਕੋਲੇ ਵਾਲ ਹੋਣ। ਸੋ ਅਸੀਂ ਇਹਨਾਂ ਦਾ ਆਈਆਈਟੀ ਦਾ ਜਿਹੜਾ ਤਜਰਬਾ, ਖੜਗਪੁਰ ਪੜ੍ਹਨ ਦਾ, ਇੰਜੀਨੀਅਰਿੰਗ ਦਾ ਜਾਂ ਆਈਆਰਐਸ ਦਾ, ਖਾਸ ਤੌਰ ਤੇ ਫਾਈਨਾਂਸਸ ਦੇ ਵਿੱਚ ਅਸੀਂ ਉਹਨੂੰ ਇਸਤੇਮਾਲ ਕਰ ਰਹੇ ਹਾਂ ਔਰ ਸਾਨੂੰ ਉਮੀਦ ਹੈ ਕਿ ਅਸੀਂ ਪੰਜਾਬ ਨੂੰ ਆਉਣ ਵਾਲੇ ਦਿਨਾਂ 'ਚ ਦੁਬਾਰਾ ਪੰਜਾਬ ਬਣਾ ਲਾਂਗੇ। ਸਾਨੂੰ ਕੈਲੀਫੋਰਨੀਆ, ਲੰਡਨ ਬਣਾਉਣ ਦੀ ਲੋੜ ਨਹੀਂ ਪੈਣੀ ਤੇ ਪੰਜਾਬ ਸਹੀ ਲੀਹਾਂ ਤੇ ਚੱਲ ਰਿਹਾ ਹੈ। ਪਿਛਲੇ ਦੋ ਤਿੰਨ ਦਿਨਾਂ ਤੋਂ ਤੁਸੀਂ ਸੁਣ ਰਹੇ ਹੋਵੋਗੇ ਚੰਗੀਆਂ ਖਬਰਾਂ ਕਿ ਸਾਡੇ ਨੈਸ਼ਨਲ ਸਰਵੇ ਦੇ ਵਿੱਚ, ਜੋ ਚਾਰ ਸਾਲ ਬਾਅਦ ਹੁੰਦਾ ਹੈ, ਸਾਡੇ ਬੱਚੇ ਪਹਿਲੀ ਵਾਰ ਪੰਜਾਬ ਸਤਾਰਾਂ ਦੇ ਵਿੱਚ ਪੰਜਾਬ ਉਨੱਤੀਵੇਂ ਨੰਬਰ ਤੇ ਸੀ ਤੇ ਬਾਈ ਹੁਣ ਪੱਚੀ ਦੇ ਵਿੱਚ ਪੰਜਾਬ ਜਿਹੜਾ ਉਹ ਪਹਿਲੇ ਨੰਬਰ ਤੇ ਆ ਗਿਆ ਪੜ੍ਹਾਈ ਵਾਲੇ ਪਾਸਿਓਂ। ਮਤਲਬ ਚਾਰ ਸਾਲਾਂ ਬਾਅਦ ਸਰਵੇ ਹੁੰਦਾ ਔਰ ਕੇਰਲਾ ਨੂੰ ਹਰਾਇਆ, ਜੋ ਜਿਹਨੂੰ ਸਭ ਤੋਂ ਵੱਧ ਪੜ੍ਹਿਆ ਲਿਖੀ ਸਟੇਟ ਕਹੀ ਜਾਂਦੀ ਹੈ ਹਰ ਫੀਲਡ 'ਚ, ਮੈਥ 'ਚ ਵੀ, ਫਿਜ਼ਿਕਸ ਦੇ ਵਿੱਚ ਵੀ, ਬਾਇਓਲੋਜੀ 'ਚ ਵੀ, ਬਾਇਓਲੋਜੀ 'ਚ ਵੀ, ਹਰ ਫੀਲਡ, ਹਰ ਸ਼ੋਬੇ 'ਚ ਅਠਾਈ ਹਜ਼ਾਰ ਬੱਚੇ ਨੇ, ਕੋਈ ਛੋਟਾ ਸੈਂਪਲ ਨਹੀਂ ਹੁੰਦਾ, ਅਠਾਈ ਹਜ਼ਾਰ ਬੱਚੇ ਨੇ ਹਿੱਸਾ ਵੀ ਲਿਆ। ਮੈਂ ਸਾਰਿਆਂ ਨੂੰ, ਉਹਨਾਂ ਦੇ ਮਾਪਿਆਂ ਨੂੰ ਵੀ ਵਧਾਈ ਦੇਣੀ ਚਾਹੁੰਦਾ। ਸਾਡੇ ਬੱਚੇ ਜੇਈ ਕਲੀਅਰ ਕਰ ਰਹੇ ਆ, ਜੇਈ ਐਡਵਾਂਸ ਕਲੀਅਰ ਕਰ ਰਹੇ ਆ, ਨੀਟ ਕਲੀਅਰ ਕਰ ਰਹੇ ਆ ਤੇ ਬਹੁਤ ਕੁਝ ਨਵਾਂ ਹੋ ਰਿਹਾ। ਤੇ ਆ ਪ੍ਰੈਸ ਕਾਨਫਰੰਸ ਵੀ ਨਵੀਂ ਹੋਈ ਹੈ। ਮੇਰੇ ਖਿਆਲ 'ਚ ਤੁਸੀਂ ਪਿਛਲੀਆਂ ਸਰਕਾਰਾਂ 'ਚ ਇਸ ਤਰ੍ਹਾਂ ਦੀ ਪ੍ਰੈਸ ਕਾਨਫਰੰਸ ਪਹਿਲਾਂ ਕਦੇ ਸੁਣੀ ਨਹੀਂ ਹੋਣੀ। ਉਹ ਤਾਂ ਜਦੋਂ ਸ਼ਾਮਲ ਕਰਾ ਲਿਆ ਕੋਈ ਜਾਂ ਜਾਂ ਕੱਢਤਾ ਕੋਈ, ਬਸ ਇਹੋ ਜਿਹੇ ਕੰਮਾਂ 'ਚ ਹੀ ਲੱਗੇ ਰਹੇ ਹੈ। ਸੋ ਅਸੀਂ ਪ੍ਰੋਗਰੈਸਿਵ ਪੰਜਾਬ, ਇੱਕ ਅੱਗੇ ਨੂੰ ਵੱਧਦਾ ਪੰਜਾਬ ਜਿਹੜਾ ਉਹ ਬਣਾਉਣਾ ਚਾਹੁੰਦੇ ਹਾਂ।